ਇੱਕ ਮਸ਼ਹੂਰ ਬਿਜ਼ਨਸਮੈਨ ਨੇ ਜਿਹੜੇ ਕਿ ਕੈਨੇਡਾ ਵਿੱਚ ਆਣ ਕੇ ਬੜੀ ਸਖਤ ਮਿਹਨਤ ਕੀਤੀ। ਇੱਕ ਤੋਂ ਵੱਧ ਇਹਨਾਂ ਦੀਆਂ ਬਿਜ਼ਨਸ ਦੀਆਂ ਸੇਵਾਵਾਂ ਨੇ ਕਮਿਊਨਿਟੀ ਨੂੰ। ਇੰਡੀਅਨ ਅਤੇ ਨਾਨ ਇੰਡੀਆ ਵਿੱਚ ਬਹੁਤ ਹੀ ਮਸ਼ਹੂਰ ਨੇ ਅਤੇ ਇਹ ਤੁਹਾਡੇ ਸੇ ਵਿੱਚ ਜੇ ਮੈਂ ਗੱਲ ਕਰਾਂ, ਇੱਕ ਤੋਂ ਵੱਧ ਇਹਨਾਂ ਦੇ ਬਿਜ਼ਨਸ ਨੇ ਅਤੇ ਨਾਲ ਨਾਲ ਇਹ ਇੱਕ ਫੰਕਸ਼ਨ ਵੀ ਇਸ ਵੀਕਐਂਡ ਤੇ ਕਰਾ ਰਹੇ ਨੇ ਤੇ ਜਿੱਥੇ ਕਿ ਪ੍ਰੋਮੀਨੈਂਟ ਜਿਹੜੇ ਪੋਲੀਟੀਸ਼ੀਅਨ, ਪ੍ਰੋਮੀਨੈਂਟ ਕਮਿਊਨਿਟੀ ਦੇ ਬਿਜ਼ਨਸਮੈਨ ਅਤੇ ਹੋਰ ਦੋਸਤ ਮਿੱਤਰ ਆ ਰਹੇ ਨੇ। ਅਸੀਂ ਆ ਰਹੀ ਇਸ ਵੀਕਐਂਡ ਤੇ ਹੋ ਰਹੇ ਫੰਕਸ਼ਨ ਤੇ ਇਹਨਾਂ ਨੂੰ ਬਹੁਤ-ਬਹੁਤ ਐਡਵਾਂਸ ਵਿੱਚ ਮੁਬਾਰਕਬਾਦ ਦੇਣੀ ਚਾਹਾਂਗਾ ਜਕੂਬ ਸਾਹਿਬ ਨੂੰ। ਜਕੂਬ ਸਾਹਿਬ, welcome to show.
Thank you ਭਾਜੀ।
ਪਹਿਲਾਂ ਤਾਂ ਤੁਸੀਂ ਇਸ ਵੀਕਐਂਡ ਤੇ ਜਿਹੜਾ ਫੰਕਸ਼ਨ ਕਰਾ ਰਹੇ ਹੋ, ਐਡਵਾਂਸ ਵਿੱਚ ਅਸੀਂ ਤੁਹਾਨੂੰ ਇਸ ਫੰਕਸ਼ਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣੀ ਚਾਹਾਂਗੇ। ਮੁਬਾਰਕ ਕਬੂਲ ਫਰਮਾਓ।
Thank you ਜੀ।
ਜਕੂਬ ਜੀ, ਤੁਹਾਡੀ ਜੇ ਅਸੀਂ ਗੱਲ ਕਰੀਏ ਕਿ ਤੁਹਾਡੇ ਕੋਲ ਜਿਹੜਾ ਬਿਜ਼ਨਸ ਟੋਇੰਗ ਦਾ ਹੈ, KW towing, ਅਤੇ ਉਸ ਤੋਂ ਬਾਅਦ ਦੂਜੇ ਬਿਜ਼ਨਸ ਦੀ ਗੱਲ ਕਰਦੇ ਹਾਂ। ਇਹ ਜਿਹੜੀ ਟੋਇੰਗ ਕੰਪਨੀ ਆ, ਇਹ ਟੋਇੰਗ ਕੰਪਨੀ ਦੂਜੀਆਂ ਟੋਇੰਗ ਕੰਪਨੀਆਂ ਨਾਲੋਂ ਤੁਹਾਡੀ ਟੋਇੰਗ ਕੰਪਨੀ ਦੇ ਵਿੱਚ ਕੀ ਫਰਕ ਕੀ ਹੈ?
ਭਾਜੀ, ਅਸੀਂ ਇੱਥੇ ਪੁਲਿਸ ਦੇ ਨਾਲ ਕੰਮ ਕਰਦੇ ਆ, ਪੁਲਿਸ ਐਸੋਸੀਏਸ਼ਨ ਚ ਹੈਗੇ ਆ ਤੇ ਸਾਡੇ ਜਿਹੜੇ ਰੇਟਸ ਨੇ ਬੜੇ ਰੈਗੂਲੇਟਡ ਨੇ। ਸਾਨੂੰ ਪੁਲਿਸ ਐਸੋਸੀਏਸ਼ਨ ਦੇ ਰੇਟਸ ਫਾਲੋ ਕਰਨੇ ਪੈਂਦੇ ਨੇ and we provide tow anywhere in Canada. ਤੇ ਕਿਸੇ ਨੂੰ ਕਿਸੇ ਕਿਸਮ ਦੀ ਟੋ ਚਾਹੀਦੀ ਹੈ, ਕਾਰ ਦੀ ਹੋ ਜੇ, ਟਰੱਕ ਦੀ ਹੋ ਜੇ, ਇਕਵਿਪਮੈਂਟ ਹੋ ਜੇ, excavators, loaders, we do everything related to towing.
ਸੋ 24 ਘੰਟੇ 7 ਦਿਨ ਮਤਲਬ ਤੁਸੀਂ ਟੋ ਕਰਾ ਸਕਦੇ ਹੋ। ਤੁਹਾਡੀ ਟੋਇੰਗ ਕੰਪਨੀ, ਜਿਹੜੇ ਡਰਾਈਵਰ ਨੇ, ਉਹ ਕਿਸੇ ਵੇਲੇ ਵੀ ਤੁਸੀਂ ਰਿੰਗ ਕਰੋ ਤਾਂ ਤੁਹਾਨੂੰ ਸਰਵਿਸ ਲੋਕਾਂ ਨੂੰ ਮਿਲ ਸਕਦੀ ਹੈ।
ਹਾਂਜੀ ਭਾਜੀ, ਸਾਡੀ ਸ਼ਿਫਟ ਵਰਕ ਚੱਲਦਾ, ਸੋ 24 ਆਵਰ ਹੁੰਦਾ। ਇੱਕ ਸ਼ਿਫਟ ਜਾਂਦੀ ਹੈ, ਦੂਜੀ ਸ਼ਿਫਟ ਆ ਜਾਂਦੀ ਹੈ। ਵਰ 24 ਆਵਰਸ ਅਵੇਲੇਬਲ ਆ ਜੀ।
ਆਈ ਸੀ। ਸੋ ਨੰਬਰ ਹੈ ਤੇ ਤੁਸੀਂ ਨੋਟ ਕਰ ਲਓ, ਜਿੰਨੇ ਵੀ ਸਾਡੇ ਟਰੱਕਿੰਗ ਇੰਡਸਟਰੀ ਵਿੱਚ ਭਰਾ ਨੇ, ਟਰੱਕ ਚਲਾਉਂਦੇ ਨੇ, ਲੰਬੇ ਰੂਟਾਂ ਜਾਂਦੇ ਨੇ ਜਾਂ ਲੋਕਲ ਸਿਟੀ ਵਿੱਚ ਰਹਿੰਦੇ ਨੇ, ਤੁਹਾਡਾ ਟਰੱਕ ਟ੍ਰੇਲਰ ਕਿਸੇ ਕਾਰਨ ਕਰਕੇ ਰਸਤੇ ਵਿੱਚ ਖਰਾਬ ਹੋ ਸਕਦਾ ਔਰ ਜਾਂ ਫਿਰ ਕਿਸੇ ਕਾਰਨ ਕਰਕੇ ਕਿਸੇ ਦੀ ਗਲਤੀ ਨਾਲ ਐਕਸੀਡੈਂਟ ਦੀ ਲਪੇਟ ਵਿੱਚ ਆ ਸਕਦਾ ਜਾਂ ਮੌਸਮ ਦੀ ਖਰਾਬੀ ਕਾਰਨ ਕਰਕੇ ਇਨਵੋਲਵਮੈਂਟ ਹੋ ਸਕਦੀ ਹੈ। ਸੋ ਇਹ ਟੋਇੰਗ ਦੀਆਂ ਸੇਵਾਵਾਂ ਦਿੰਦੇ ਨੇ। ਤੁਸੀਂ ਜਾਣਦੇ ਹੋ ਕਿ ਇੱਕ ਨਵਾਂ ਕਾਨੂੰਨ ਹੈ, ਉਹਦੇ ਮੁਤਾਬਕ ਕੁਝ ਐਸੀ ਸਾਡੇ ਟੋਇੰਗ ਕੰਪਨੀਆਂ ਹੈ ਜਿਹੜੀਆਂ ਕਿ ਹਾਈਵੇ ਤੇ ਨਹੀਂ ਜਾ ਸਕਦੀਆਂ, ਪਰ ਇਹ ਇੱਕ ਐਸੀ ਟੋਇੰਗ ਕੰਪਨੀ ਹੈ ਜੋ ਲੋਕਲ ਸਿਟੀ ਅਤੇ ਹਾਈਵੇ ਤੇ ਵੀ ਤੁਹਾਨੂੰ ਸੇਵਾਵਾਂ ਦੇ ਸਕਦੇ ਨੇ। ਸੋ ਯਾਦ ਰੱਖੋ, KW towing ਦਾ ਨੰਬਰ ਜਕੂਬ ਸਾਹਿਬ ਦਿਓਗੇ ਆਪਣਾ ਪਲੀਜ਼?
588 7337.
ਨੰਬਰ ਨੋਟ ਕਰ ਲਓ, 519 588 7337। ਇਹ ਨੰਬਰ ਕਿਸੇ ਵੇਲੇ ਵੀ ਸਾਡੇ ਤੋਂ ਲੈ ਸਕਦੇ ਹੋ। ਇਹ ਨੰਬਰ ਇਹਨਾਂ ਦਾ ਸਾਡੀ ਹੌਟਲਾਈਨ ਤੇ ਹੈ। ਸੋ ਬਹੁਤ ਸਾਰੇ ਨੰਬਰ ਜਿਹੜੇ ਨੇ ਉਹ ਅਸੀਂ ਪ੍ਰੋਵਾਈਡ ਤੁਹਾਨੂੰ 24 ਘੰਟੇ 7 ਦਿਨ ਕਰਦੇ ਹਾਂ। ਬਹੁਤ ਵਾਰੀ ਤੁਹਾਡੇ ਕੋਲ ਨੰਬਰ ਜੇ ਮਿਸਪਲੇਸ ਹੋ ਜਾਵੇ, ਪਰ ਜਿਹੜੀ ਟਰੱਕਿੰਗ ਇੰਡਸਟਰੀ ਵਿੱਚ ਭਰਾ ਕੰਮ ਕਰਦੇ ਨੇ, ਮੈਂ ਚਾਹੂੰਗਾ ਕਿ ਇਹ ਨੰਬਰ ਤੁਸੀਂ ਜ਼ਰੂਰ ਲਿਖ ਲਓ, ਆਪਣੇ ਪਾਸ ਰੱਖੋ। ਐਮਰਜੈਂਸੀ ਇਹ ਇੱਕ ਸਮਝੋ ਤੁਹਾਡਾ ਟੂਲ ਹੈ। ਇਹ KW towing company, ਸਮਝੋ ਕਿ ਇਹ ਟੈਲੀਫੋਨ ਨੰਬਰ ਹੈ, ਇਹ ਤੁਹਾਡੀ ਟਰੱਕਿੰਗ ਇੰਡਸਟਰੀ ਦੇ ਟਰੱਕ ਭਰਾ ਨੇ, ਉਹਨਾਂ ਦੇ ਕੋਲ ਇਹ ਇੱਕ ਟੂਲ ਹੈ ਜਿਹੜਾ ਕਿ ਤੁਹਾਨੂੰ ਕਿਸੇ ਵੇਲੇ ਵੀ ਵਰਤੋਂ ਵਿੱਚ ਲਿਆਉਣਾ ਪੈ ਸਕਦਾ। ਜੇ ਤੁਹਾਡੇ ਨੰਬਰ ਹੋਊਗਾ, ਤੁਸੀਂ ਰਾਈਟ ਡਾਇਲ ਕਰੋਗੇ, ਨਹੀਂ ਤਾਂ ਇੱਧਰ ਉੱਧਰ ਭੱਜੋਗੇ, ਨੰਬਰ ਲੱਭੋਗੇ, ਫਿਰ ਡਾਇਲ ਕਰੋਗੇ। ਸੋ ਇਹ ਨੰਬਰ ਐਸਾ ਨੰਬਰ ਹੈ, ਤੁਹਾਡੀ ਕੋਈ ਵੀ ਮਸ਼ੀਨਰੀ ਟੋ ਕਰਨ ਵਾਲੀ ਹੈ। ਔਰ ਇਹ ਟਰੱਕ ਟ੍ਰੇਲਰ ਤੋਂ ਇਲਾਵਾ ਆਪਣੇ ਤੁਸੀਂ ਹੋਰ ਕੀ ਕੁਝ ਟੋ ਕਰਦੇ ਹੋ?
ਭਾਜੀ, anything to do with freight, ਜਿਵੇਂ ਐਸਕੇਵੇਟਰ ਹੈ, ਕੰਸਟਰਕਸ਼ਨ ਕੰਪਨੀਆਂ ਰੋਡ ਬਣਾਉਂਦੇ ਨੇ, ਉਹਨਾਂ ਵਾਸਤੇ ਅਸੀਂ ਕੰਮ ਕਰਦੇ ਹਾਂ। Excavator, loader, bobcat, forklift, skyjacks, anything to do with towing, we do it.
Very good. ਹੁਣ ਅਸੀਂ ਜੇ ਗੱਲ ਕਰੀਏ, ਤੁਹਾਡਾ ਇੱਕ ਹੋਰ ਬਿਜ਼ਨਸ ਹੈ ਜਿਹੜਾ ਕਿ ਬੜਾ ਪਪੂਲਰ ਹੈ, ਉਹ ਹੈ ਤੁਹਾਡੇ ਸੇ ਵਿੱਚ prestige auto collision. Prestige auto collision ਦੀਆਂ ਸੇਵਾਵਾਂ ਜਿਹੜੀਆਂ ਨੇ ਇਹ ਹਫਤੇ ਦੇ 6 ਦਿਨ ਜਾਂ 7 ਦਿਨ ਆ ਅਤੇ ਤੁਹਾਡੇ ਆਵਰਸ ਕੀ ਨੇ ਅਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਵੇ ਔਰ ਰਿਪੇਅਰ ਹੋਣ ਵਾਲੀ ਹੋਵੇ ਤੇ ਤੁਸੀਂ, ਮੈਨੂੰ ਪਤਾ ਲੱਗਿਆ ਕਿ ਕਈ ਵਾਰੀ ਥਰਡ ਪਾਰਟੀ ਇੰਸ਼ੋਰੈਂਸ ਕਰਾਈ ਹੁੰਦੀ ਹੈ ਤਾਂ ਤੁਸੀਂ ਉਹਨਾਂ ਨੂੰ ਓਨੇ ਸਮੇਂ ਲਈ ਕਾਰ ਚਲਾਉਣ ਲਈ ਫ੍ਰੀ ਦਿੰਦੇ ਹੋ, is true?
ਹਾਂਜੀ ਭਾਜੀ, ਕੋਈ ਵੀ ਕਿਸਮ ਦੀ ਗੱਡੀ ਅੰਡਰ 1 ਟਨ ਜਿਹੜੇ ਹੁੰਦੇ ਨੇ, ਜਿਵੇਂ ਪਿੱਕੇ, ਡੂਲੀ ਵਗੈਰਾ, ਉਹ ਤੋਂ under 1 ton we do all repairs and body work. ਜਿਵੇਂ ਤੁਹਾਡਾ ਐਕਸੀਡੈਂਟ ਹੋ ਗਿਆ, ਸਾਡੇ ਕੋਲ repair I and you have a rental coverage or not, ਅਸੀਂ ਤੁਹਾਨੂੰ ਸਿਮਿਲਰ ਵਹੀਕਲ ਦਵਾਂਗੇ ਫ੍ਰੀ ਅੰਟਿਲ ਤੁਹਾਡੀ ਗੱਡੀ ਰੈਡੀ ਹੋ ਜਾਏ। ਤੇ ਜਦੋਂ ਤੁਹਾਡੀ ਗੱਡੀ ਰੈਡੀ ਹੋ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਫ੍ਰੀ ਡੀਟੇਲ ਪੈਕੇਜ ਦਿੰਨੇ ਆ, ਇਨਸਾਈਡ ਆਊਟ ਤੁਹਾਡੀ ਗੱਡੀ ਬ੍ਰੈਂਡ ਨਿਊ ਲੱਗੂਗੀ ਤੇ ਉਹ ਫ੍ਰੀ ਦਿੰਨੇ ਆ, ਉਹ ਇੰਸ਼ੋਰੈਂਸ ਨਹੀਂ ਪੇ ਕਰਦੀ।
ਤੁਹਾਡੀ ਜਿਹੜੀ ਇੱਕ ਹੋਰ ਸਰਵਿਸ ਹੈ ਜਿਹੜੀ ਕਿ ਮੋਸਟ ਪਪੂਲਰ ਹੈ ਸਾਡੇ ਇੰਡੀਅਨ ਅਤੇ ਕੈਨੇਡੀਅਨ ਲੋਕਾਂ ਦੇ ਵਿੱਚ ਵੀ ਬਹੁਤ ਜ਼ਿਆਦੀ, ਔਰ ਜਿਹੜੀ ਕਿ ਆਪਣੇ ਕੈਂਬਰਿਜ ਦੇ ਵਿੱਚ 378 ਫਰੈਂਕਲਿਨ ਬੁਲੇਵਰਡ ਤੇ ਹੈ। ਸੋ ਇਹ ਬੈਟਰ ਲੋਕੇਸ਼ਨ, ਬੈਟਰ ਸਰਵਿਸ ਅਤੇ ਰਿਲਾਇਬਲ ਸਰਵਿਸ ਪੇਸ਼ ਕਰਦੀ ਹੈ। ਐਕਸਟ੍ਰੀਮ ਬਿਜ਼ਨਸ ਦੀ ਮੈਂ ਗੱਲ ਕਰ ਰਿਹਾ, ਇਹਦੇ ਬਾਰੇ ਵਿੱਚ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇਹ ਐਕਸਟ੍ਰੀਮ ਮੋਟਰਸ ਹੈਗੀ ਸਾਡੀ, ਇਹ ਸੇਲ ਦਾ ਬਿਜ਼ਨਸ ਹੈ ਤੇ ਰੈਂਟਲ ਦਾ ਬਿਜ਼ਨਸ ਹੈ।
ਇਹਦੇ ਵਿੱਚ ਅਸੀਂ ਆਲ ਟਾਈਪ ਐਂਡ ਮਾਡਲਸ ਗੱਡੀਆਂ ਵੇਚਦੇ ਆ। ਸਾਡੇ ਕੋਲ ਗੱਡੀ 1965 ਤੋਂ ਲੈ ਕੇ 2025 ਤੱਕ ਗੱਡੀਆਂ ਸਾਡੇ ਕੋਲ ਸਟਾਕ 'ਚ ਖੜੀਆਂ ਨੇ। ਉਹਦੇ ਵਿੱਚ ਸਾਡੇ ਕੋਲ ਹਾਈ ਐਂਡ ਵੀ ਹੈਗੀਆਂ, ਨਾਰਮਲ ਗੱਡੀਆਂ ਵੀ ਹੈਗੀਆਂ, ਮਾਸਰਾਟੀ, ਬੈਂਟਲੀਜ਼, ਮਰਸੀਡੀਜ਼, BMW, range Rovers ਤੇ ਨਾਰਮਲ ਗੱਡੀਆਂ ਚਾਹੀਦੀਆਂ, Toyota Corolla, Honda Civic, all type of cars ਅਸੀਂ ਵੇਚਦੇ ਆ। ਤੇ ਕਿਸੇ ਨੂੰ ਵੀ ਕੋਈ ਟ੍ਰੇਡ ਇਨ ਵੀ ਕਰਨਾ, ਅਸੀਂ ਉਹਨਾਂ ਨੂੰ ਬੜੀ ਫੇਅਰ ਪ੍ਰਾਈਸ ਦਾਂਗੇ ਤੇ ਅਸੀਂ ਟ੍ਰੇਡ ਇਨ ਵੀ ਕਰਦੇ ਆ, ਫਾਈਨੈਂਸ ਵੀ ਕਰਦੇ ਆ ਇੱਥੇ ਤੇ ਵੈਰੀ ਰੀਜ਼ਨੇਬਲ ਰੇਟ ਤੇ ਫਾਈਨੈਂਸ ਕਰਾ ਕੇ ਦਿੰਦੇ ਆ ਭਾਜੀ।
ਅੱਛਾ, ਜਿਹੜੀ ਐਕਸਟ੍ਰੀਮ ਮੋਟਰਸ ਆ, ਇਹ ਤੇ ਤੁਸੀਂ ਜਿਹੜੇ ਲੋਕ ਨਵੇਂ ਆਏ ਨੇ ਜਾਂ ਪੁਰਾਣੇ ਆਏ ਨੇ, ਉਹਨਾਂ ਦੀਆਂ ਮਨਪਸੰਦ ਕਾਰਾਂ ਨੇ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਨੌਜਵਾਨ ਜਿਹੜੇ ਨੇ ਉਹਨਾਂ ਦੀ ਮਨਪਸੰਦ, ਬਿਜ਼ਨਸ ਕਮਿਊਨਿਟੀ ਦੀ ਆਪਣੀ ਮਨਪਸੰਦ ਦੇ ਵਹੀਕਲਸ ਨੇ, ਰੇਂਜ ਰੋਵਰ ਨੇ ਜਾਂ ਫਿਰ ਮਰਸੀਡੀਜ਼ ਦੀਆਂ ਗੱਡੀਆਂ ਨੇ ਜਾਂ ਬੈਂਟਲੀ ਦੀਆਂ ਨੇ ਜਾਂ ਫਿਰ ਹੋਰ ਨੇ, ਇਹ ਘੱਟ ਚੱਲੀਆਂ ਹੋਈਆਂ, ਗਰੰਟੀ ਸ਼ੁਦਾ ਤੁਸੀਂ ਸੈਲ ਕਰਦੇ ਹੋ ਅਤੇ ਨਾਲ ਨਾਲ ਤੁਸੀਂ ਟ੍ਰੇਡ ਵੀ ਕਰਦੇ ਹੋ। ਮਤਲਬ ਕਿਸੇ ਕੋਲ ਕੋਈ ਗੱਡੀ ਹੈ, ਉਹ ਚਾਹੁੰਦਾ ਕਿ ਟ੍ਰੇਡ ਕਰਨੀ, ਤਾਂ ਤੁਸੀਂ ਉਸ ਦਾ ਟ੍ਰੇਡ ਦੇ ਵਿੱਚ ਵਧੀਆ ਪ੍ਰਾਈਸ ਉਹਨਾਂ ਨੂੰ ਆਫਰ ਕਰਦੇ ਹੋ। ਜਿਹੜੇ ਲੋਕਾਂ ਦਾ ਕਈ ਵਾਰੀ ਜਿਹੜਾ ਕ੍ਰੈਡਿਟ ਆ ਠੀਕ ਨਹੀਂ ਹੁੰਦਾ, ਤਾਂ ਤੁਸੀਂ ਉਹਨਾਂ ਨੇ ਮੌਰਗੇਜ, ਮਤਲਬ ਉਹਨਾਂ ਦਾ ਜਿਹੜਾ ਲੋਨ ਹੈ, ਉਹ ਵੀ ਤੁਸੀਂ ਲੈ ਕੇ ਦਿੰਦੇ ਹੋ ਬੈਂਕ ਤੋਂ?
ਹਾਂਜੀ ਭਾਜੀ, ਅਸੀਂ ਇਨ ਹਾਊਸ ਫਾਈਨੈਂਸਿੰਗ ਵੀ ਕਰਦੇ ਹਾਂ ਤੇ we deal with multiple banks and second lender ਜਿਹੜੇ ਹੁੰਦੇ ਨੇ, ਉਹਨਾਂ ਨਾਲ ਡੀਲ ਕਰਦੇ ਹਾਂ। ਗੁੱਡ ਕ੍ਰੈਡਿਟ, ਬੈਡ ਕ੍ਰੈਡਿਟ ਤੇ ਅਸੀਂ ਅਪਰੂਵ ਕਰਾ ਸਕਦੇ ਹਾਂ ਭਾਜੀ।
ਸਰ, ਗੁੱਡ ਹੋਵੇ ਕ੍ਰੈਡਿਟ ਜਾਂ ਬੈਡ ਹੋਵੇ, ਸਭ ਤੁਸੀਂ welcome ਕਰਦੇ ਆ। ਤਾਂ ਤੁਹਾਡੇ ਕੋਲ ਕੋਈ ਵੀ ਐਸੀ ਕਾਰ ਹੈ, ਤੁਸੀਂ ਚਾਹੁੰਦੇ ਹੋ ਕਿ ਇਸ ਕਾਰ ਨੂੰ ਅਸੀਂ ਟ੍ਰੇਡ ਕਰਕੇ ਦੂਜੀ ਕਾਰ ਲੈਣੀ ਹੈ, ਬਹੁਤ ਘੱਟ ਚੱਲੀ ਹੋਈ ਲੈਣੀ ਹੈ, ਜਿਹਦੀ ਕਿਸ਼ਤ ਵੀ ਘੱਟ ਹੋਵੇ ਅਤੇ ਪ੍ਰਾਈਸ ਬੜੀ ਰੀਜ਼ਨੇਬਲ ਹੋਵੇ ਮਾਰਕੀਟ ਵਿੱਚ, ਤਾਂ ਉਹਦੀ ਰੀਸੇਲ ਵੈਲਿਊ ਵੀ ਹੋਵੇ, ਤਾਂ ਤੁਸੀਂ ਐਕਸਟ੍ਰੀਮ ਮੋਟਰਸ ਦੀਆਂ ਸੇਵਾਵਾਂ ਲੈ ਸਕਦੇ ਹੋ, ਜਿੱਥੇ ਕਿ ਕਾਰਾਂ ਬਾਈ ਕੀਤੀਆਂ ਜਾਂਦੀਆਂ ਨੇ ਤੇ ਨਾਲ ਨਾਲ ਕਾਰਾਂ ਖਰੀਦੀਆਂ ਜਾਂਦੀਆਂ ਨੇ। ਬਾਈ ਐਂਡ ਸੈਲ ਦੀ ਐਸੀ ਇਹਨਾਂ ਦੀ ਪਾਲਿਸੀ ਹੈ ਜਿਹੜੀ ਕਿ ਲੋਕਾਂ ਨੂੰ ਪਸੰਦ ਹੈ। ਇਹਦੇ ਬਾਰੇ ਵਿੱਚ ਅਸੀਂ ਨੰਬਰ ਆਓ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਮਿਸਟਰ ਦਾਊਦ ਜਕੂਬ ਜੀ, ਜੋ ਕਿ ਕਾਫੀ ਲੰਬੇ ਸਮੇਂ ਤੋਂ ਸਾਡੀ ਕਮਿਊਨਿਟੀ ਵਿੱਚ ਜਾਣੇ ਪਛਾਣੇ ਨੇ। ਜਕੂਬ ਸਾਹਿਬ, ਮੈਂ ਇੱਕ ਗੱਲ ਜਾਣਨੀ ਚਾਹੁੰਦਾ ਹਾਂ ਕਿ ਬਹੁਤ ਵਾਰੀ ਲੋਕਾਂ ਨੂੰ ਸਮੱਸਿਆ ਕੀ ਆਉਂਦੀ ਹੈ ਕਿ ਜਿਹੜੀਆਂ ਯੂਜ਼ਡ ਕਾਰਾਂ ਹੁੰਦੀਆਂ ਆ ਔਰ ਲੋਕੀ ਕਈ ਵਾਰੀ ਪ੍ਰਾਈਵੇਟ ਲੋਕ ਗੱਡੀ ਲੈ ਲੈਂਦੇ ਆ, ਤਾਂ ਉਹ ਮਤਲਬ ਤੁਹਾਡੇ ਤੋਂ ਨਹੀਂ, ਕਿਤੇ ਬਾਹਰੋਂ ਲੋਕ ਲੈ ਲੈਂਦੇ ਆ, ਫੇਸਬੁੱਕ ਤੋਂ ਜਾ ਕੇ ਪੋਸਟ ਕੀਤੀਆਂ ਹੁੰਦੀਆਂ ਨੇ, ਕਾਰਾਂ ਸੋਹਣੀਆਂ ਲੱਗਦੀਆਂ, ਲੋਕੀ ਵੇਚ ਦਿੰਦੇ ਆ, ਤਾਂ ਉਹ ਹੁੰਦੀਆਂ ਚੋਰੀ ਦੀਆਂ। ਤੁਸੀਂ ਲੋਕਾਂ ਨੂੰ ਅਵੇਅਰ ਕੀ ਕਰਨਾ ਚਾਹੁੰਦੇ ਹੋ ਕਿ ਗੱਡੀ ਤੁਸੀਂ ਜਿੱਥੋਂ ਮਰਜ਼ੀ ਖਰੀਦੋ ਯੂਜ਼ਡ, ਤੇ ਗੱਡੀ ਖਰੀਦਣ ਤੋਂ ਪਹਿਲਾਂ ਕਿਹੜੇ ਕਿਹੜੇ ਗੱਲਾਂ ਧਿਆਨ ਚ ਰੱਖਣੀਆਂ ਚਾਹੀਦੀਆਂ, ਜਿਹੜੀ ਕਿ ਮੋਸਟ ਇੰਪੋਰਟੈਂਟ ਹੈ? ਅਵੇਅਰਨੈਸ ਦੀ ਮੈਂ ਗੱਲ ਕਰ ਰਿਹਾ, ਕਮਿਊਨਿਟੀ ਨੂੰ ਕੀ ਅਵੇਅਰਨੈਸ ਦੇਣੀ ਚਾਹੁੰਦੇ ਹੋ ਜਿਹਨਾਂ ਲੋਕਾਂ ਨੇ ਕਾਰਾਂ ਲੈਣੀਆਂ ਜਾਂ ਕਾਰਾਂ ਟ੍ਰੇਡ ਕਰਨੀਆਂ? ਸੋ ਇਹ ਬਹੁਤ ਜ਼ਰੂਰੀ, ਕਿਉਂਕਿ ਅੱਜ ਕੱਲ੍ਹ ਚੋਰੀ ਦਾ ਸਮਾਨ ਮਾਰਕੀਟ ਵਿੱਚ ਬਹੁਤ ਜ਼ਿਆਦਾ ਹੈ ਤੇ ਕਈ ਵਾਰ ਲੋਕ ਫਸ ਜਾਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਮੈਂ ਮੋਸਟਲੀ ਜਿਹੜੇ ਲੋਕੀ ਨੇ ਅੱਜ ਕੱਲ ਪ੍ਰਾਈਵੇਟ ਵੇਚ ਰਹੇ ਨੇ, ਉਹਨਾਂ ਦੇ ਵਿੱਚ ਲਾਟ ਆਫ ਪੀਪਲ ਉਹ ਮੀਟਰ ਸਪਿਨ ਬੈਕ ਕਰ ਦਿੰਦੇ ਨੇ, ਕਿਉਂਕਿ ਉਹ ਕਿਸੇ ਵੀ ਰੂਲ ਐਂਡ ਰੈਗੂਲੇਸ਼ਨ ਦੇ ਅੰਦਰ ਨਹੀਂ ਨੇ। ਉਹ ਮੋਸਟਲੀ ਲੋਕਾਂ ਦੇ ਨਾਮ ਹੀ ਨਹੀਂ ਗੱਡੀ ਹੁੰਦੀ ਕਿਸੇ ਦੀ, ਲੈ ਕੇ ਮੀਟਰ ਪਿੱਛੇ ਕਰਕੇ ਅੱਗੇ ਵੇਚ ਦਿੰਦੇ ਨੇ। But to buy from a dealership, dealership ਜਿਵੇਂ ਸਾਡੀ ਇਹ ਜਿਹੜੀ ਰਜਿਸਟਰਡ ਡੀਲਰਸ਼ਿਪ ਨੇ, ਅਸੀਂ ਹੈਗੇ ਆ ਅੰਡਰ ਓਮਵਿਕ। ਓਮਵਿਕ ਹੈਗੀ ਹੈ, ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ ਓਨਟਾਰੀਓ ਮੋਟਰ ਵਹੀਕਲ ਨੂੰ ਰਨ ਕਰਦੀ ਹੈ। ਉਹਦੇ 'ਚ ਕੋਈ ਵੀ ਡੀਲਰ ਕੋਈ ਵੀ ਦੋ ਨੰਬਰ ਕੰਮ ਕਰੇ, ਮੀਟਰ ਪਿੱਛੇ ਕਰੇ ਜਾਂ ਚੀਟ ਕਰੇ, ਉਹ ਉਸੇ ਵੇਲੇ ਸਾਨੂੰ ਸ਼ਟ ਡਾਊਨ ਕਰ ਸਕਦੇ ਨੇ ਤੇ ਜੇਲ ਟਰਮ ਵੀ ਕਰ ਸਕਦੇ ਨੇ। ਮੈਂ ਐਡਵਾਈਜ਼ ਕਰਦਾ, ਕਿਸੇ ਨੇ ਗੱਡੀ ਲੈਣੀ ਹੈ, buy it from a dealer. We're under organization ਜਿਹੜੀ ਸਾਨੂੰ ਰਨ ਕਰਦੀ ਹੈ, ਗਵਰਨਮੈਂਟ ਰਨ ਕਰਦੀ ਹੈ। ਅਸੀਂ ਪ੍ਰੋਪਰ ਗੱਡੀ ਦੀ ਰਿਸਰਚ ਕਰਦੇ ਹਾਂ ਵੇਚਣ ਤੋਂ ਪਹਿਲਾਂ, ਉਹਦਾ ਕਾਰਫੈਕਸ ਕੱਢਦੇ ਹਾਂ, ਉਹਦੇ ਚ ਦੇਖਦੇ ਹਾਂ ਕਿ ਪਿਛਲੇ 2-3 ਸਾਲਾਂ 'ਚ ਉਹ ਤੇ ਕੀ ਕਿਲੋਮੀਟਰ ਸੀ, ਹੁਣ ਕੀ ਨੇ। That is part of our job. ਜੇ ਕੋਈ ਗੱਡੀ ਕੋਈ ਡੀਲਰ ਵੇਚ ਦਵੇ, ਉਹਦੇ ਮੀਟਰ ਵਿੱਚ ਕੋਈ ਹੋਇਆ ਹੋਵੇ ਜਾਂ ਉਹਦਾ ਕੋਈ ਐਕਸੀਡੈਂਟ ਹੋਇਆ ਹੋਵੇ ਮੋਰ ਦੈਨ $2500, ਡੀਲਰ ਡਿਕਲੇਅਰ ਨਾ ਕਰੇ, ਓਮਵਿਕ ਬਹੁਤ ਹੈਵੀ ਫਾਈਨ ਕਰਦੀ ਹੈ, ਤੁਹਾਡਾ ਲਾਇਸੈਂਸ ਵੀ ਲੈ ਸਕਦੀ ਹੈ। ਤੇ ਮੇਰੀ ਰਿਕੁਐਸਟ ਹੈਗੀ ਹੈ, ਜਿਹੜੇ ਬੰਦੇ ਵੀ ਪ੍ਰਾਈਵੇਟ ਲੈਣਾ ਚਾਹੁੰਦੇ ਨੇ, ਕਾਰਫੈਕਸ ਨੂੰ ਪੁੱਲ ਕਰੋ, ਉਹਨੂੰ ਪ੍ਰੋਪਰ ਤਰੀਕੇ ਤੇ ਦੇਖੋ, ਉਹ ਗੱਡੀ ਨੂੰ ਆਪਣੇ ਜਾਣਨ ਵਾਲੇ ਕਿਸੇ ਗਰਾਜ ਤੇ ਜਾਂ ਡੀਲਰਸ਼ਿਪ ਤੇ ਲਿਜਾ ਕੇ ਚੈੱਕ ਕਰਾ ਲਓ। ਜਿਹੜੇ ਪ੍ਰਾਈਵੇਟ ਲੋਕ ਨੇ, ਉਹ ਐਕਸੀਡੈਂਟਲ ਗੱਡੀ ਲੈ ਕੇ ਫਿਕਸ ਕਰਕੇ ਦੱਸਦੇ ਨਹੀਂ ਨੇ, ਤੇ ਜਿਹੜਾ ਪ੍ਰੋਫੈਸ਼ਨਲ ਮਕੈਨਿਕ ਹੋਊਗਾ ਜਾਂ ਡੀਲਰਸ਼ਿਪ ਹੋਊਗੀ, ਉਹ ਤੁਹਾਨੂੰ ਇਹਦਾ ਅਵੇਅਰ ਕਰ ਸਕਦੇ ਕਿ ਇਹ ਗੱਡੀ ਦਾ ਐਕਸੀਡੈਂਟ ਹੋਇਆ ਸੀ ਜਾਂ ਇਹਦੀ ਜਦੋਂ ਕਾਰਫੈਕਸ ਕੱਢਦੇ ਹੋ, ਜਾਂ ਸਾਨੂੰ ਵੀ ਫੋਨ ਕਰ ਸਕਦੇ ਹੋ, ਫ੍ਰੀ ਐਡਵਾਈਸ ਦੇ ਸਕਦੇ ਆ ਤੁਹਾਨੂੰ, ਉਹਦਾ ਡੀਟੇਲ ਦੱਸਾਂਗੇ ਕਿ ਇਹ ਗੱਡੀ ਤੇ ਕਿੰਨੇ ਕਿਲੋਮੀਟਰ 5 ਸਾਲ ਪਹਿਲੇ ਸੀ। ਜਿਵੇਂ ਹੁਣ 5 ਸਾਲ ਪਹਿਲੇ ਹੈਗੇ 80,000, ਹੁਣ ਬੰਦਾ ਵੇਚਣ ਡਿਆ 5 ਸਾਲ ਬਾਅਦ 82,000 ਤੇ there's got to be something wrong unless the car was parked, nobody drove it. ਤੇ ਮੇਰੀ ਐਡਵਾਈਸ ਹੈ ਇਹ ਕਿ instead of dealing with the private people, deal with dealership. ਉਹਦੇ ਚ ਕੋਈ ਡਿਫਰੈਂਟ ਨਹੀਂ ਹੈ। Back in days it used to be tax the different ਹੁੰਦਾ ਸੀ। Now HST is on private or dealer, it's 13%, but dealer ਨਾਲ ਤੁਹਾਨੂੰ ਗਰੰਟੀ ਹੋ ਜਾਂਦੀ ਹੈ ਕਿ ਇਹਦੇ ਚ ਕੋਈ ਫਰਾਡ ਨਹੀਂ ਹੋਊਗਾ।
ਜੀ, ਵੈਰੀ ਗੁੱਡ। ਸੋ ਇਹ ਸੀ ਅਸੀਂ ਜਾਣਕਾਰੀ ਦਿੱਤੀ। ਹੁਣ ਅਸੀਂ ਇੱਕ ਲਾਸਟ ਕੁਐਸਚਨ ਦੱਸੀ ਤੁਹਾਨੂੰ ਪੁੱਛਣਾ ਕਿ ਚਾਹਾਂਗੇ ਕਿ ਇਹਨਾਂ ਕੋਲ ਕੁਝ ਹੌਟ ਡੀਲਸ ਨੇ। ਹੌਟ ਡੀਲਸ ਕੀ, ਕਿਹੜੇ ਮਾਡਲ ਦੀਆਂ, ਮੇਕ ਮਾਡਲ ਦੀਆਂ ਗੱਡੀਆਂ ਨੇ, ਐਸਯੂਵੀ ਨੇ, ਜਿਹੜੇ ਕਿ ਤੁਸੀਂ ਸੁਣਦੇ ਸਾਰ ਹੀ ਖਰੀਦਣਾ ਚਾਹੋਗੇ, ਤੁਸੀਂ ਭੱਜ ਕੇ ਜਾਣਾ ਚਾਹੋਗੇ ਕਿ ਅਸੀਂ ਇਹ ਵਹੀਕਲ ਲੱਭ ਰਹੇ ਸੀ, ਸਾਨੂੰ ਲੋੜ ਹੈ। ਜਾਂ ਤੁਸੀਂ ਕੋਈ ਐਸਾ ਸਾਡਾ ਪਰਿਵਾਰ ਦਾ ਮੈਂਬਰ, ਕੋਈ ਨੌਜਵਾਨ, ਕੋਈ ਨਵੇਂ ਆਏ ਨੇ, ਪੁਰਾਣੇ ਆਏ ਨੇ, ਉਹ ਆਪਣੀ ਰੇਂਜ ਦੇ ਮੁਤਾਬਕ ਕੋਈ ਗੱਡੀ ਲੱਭ ਰਹੇ ਆ ਕਿ ਅਸੀਂ ਇੰਨੇ ਕੁ ਹਜ਼ਾਰ ਡਾਲਰ ਦੀ ਗੱਡੀ ਚਾਹੁੰਦੇ ਹਾਂ ਔਰ ਅਸੀਂ ਇਸ ਬ੍ਰਾਂਡ ਦੀ ਚਾਹੁੰਦੇ ਹਾਂ, ਇੰਨੇ ਕਿਲੋਮੀਟਰ ਚੱਲੀ ਚਾਹੁੰਦੇ ਹਾਂ, ਤਾਂ ਇਹ ਹਰ ਹਾਲਤ ਵਿੱਚ ਆਪਣੇ ਸ਼ੋਰੂਮ ਵਿੱਚ ਇਹਨਾਂ ਦੇ ਕੋਈ ਗੱਡੀ ਜੇ ਨਾ ਹੋਊਗੀ ਤਾਂ ਵੀ ਉਹ ਅਰੇਂਜ ਕਰਕੇ ਤੁਹਾਨੂੰ ਦੇ ਸਕਦੇ ਨੇ। ਤੁਹਾਡੀ ਚੁਆਇਸ, ਤੁਹਾਡੇ ਮੇਕ ਮਾਡਲ ਦੀ ਚੁਆਇਸ ਜੇ ਕੋਈ ਪੂਰੀ ਕਰ ਸਕਦਾ ਹੈ ਤਾਂ ਉਹ ਮਿਸਟਰ ਜਕੂਬ ਅਤੇ ਉਹਨਾਂ ਦਾ ਸਟਾਫ ਕਰ ਸਕਦਾ ਹੈ, ਯਾਨੀ ਕਿ ਐਕਸਟ੍ਰੀਮ ਮੋਟਰਸ ਵਾਲੇ ਤੁਹਾਡੀ ਚੁਆਇਸ ਦੀਆਂ ਯੂਜ਼ਡ ਕਾਰਾਂ ਤੁਹਾਨੂੰ ਵੇਚਦੇ ਨੇ। ਤੁਹਾਡੀ ਚੁਆਇਸ ਕੀ ਹੈ, ਤੁਹਾਡੀ ਵਹੀਕਲ ਜਿਹੜਾ ਆ ਕਿਹੜੀ ਚੁਆਇਸ ਦਾ, ਕਿਹੜੇ ਮੇਕ ਮਾਡਲ ਦਾ ਹੈ, ਉਹ ਤੁਸੀਂ ਚਾਹੁੰਦੇ ਹੋ, ਗਾਰੰਟੀ ਸ਼ੁਦਾ ਚਾਹੁੰਦੇ ਹੋ, ਅੱਜ ਤੁਹਾਨੂੰ ਲੋਨ ਵੀ ਲੈ ਕੇ ਦੇਣ, ਤਾਂ ਆਓ ਫਿਰ ਨੰਬਰ ਨੋਟ ਕਰ ਲਓ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਅੱਜ ਕੱਲ੍ਹ ਕਿਹੜੀਆਂ ਗੱਡੀਆਂ ਦੇ ਕੀ ਸਪੈਸ਼ਲ ਲੱਗੇ ਹੋਏ ਨੇ। ਜਕੂਬ ਸਾਹਿਬ, ਦੋ ਤੋਂ ਤਿੰਨ ਗੱਡੀਆਂ ਦਿਓਗੇ ਜਿਹੜੀਆਂ ਕਿ ਤੁਸੀਂ ਅੱਜ ਕੱਲ੍ਹ ਹੌਟ ਸਪੌਟ ਤੇ ਨੇ, ਜਿਹੜੀਆਂ ਕਿ ਤੁਸੀਂ ਤੁਰੰਤ ਵੇਚਣਾ ਚਾਹੁੰਦੇ ਹੋ, ਜਿਹਨਾਂ ਡਿਮਾਂਡ ਬਹੁਤ ਜ਼ਿਆਦਾ ਆ ਤੇ ਜਿਹੜੀਆਂ ਕਿ ਬਹੁਤ ਰੇਅਰ ਮਿਲਦੀਆਂ ਨੇ? ਜੀ।
ਹਾਂਜੀ ਭਾਜੀ, ਇਸ ਟਾਈਮ ਸਾਡਾ ਲੱਗਾ ਹੋਇਆ ਜੀ ਸਮਰ ਕਲੀਅਰੈਂਸ। ਵਿੰਟਰ ਆ ਰਿਹਾ ਤੇ we still got maybe few month. Sports ਗੱਡੀਆਂ ਜਿਹੜੀਆਂ ਸਾਡੀਆਂ ਨੇ, ਉਹ ਅਸੀਂ ਸੇਲ ਤੇ ਲਾਈਆਂ। ਨੰਬਰ 1, 2019 ਦੀ ਕੋਰਵੈਟ ਹੈਗੀ ਸਾਡੇ ਕੋਲ, coupe with a targa roof. ਉਹਦੀ ਵੈਲਿਊ ਇਸ ਟਾਈਮ ਹੈਗੀ ਅਬਾਊਟ $67,000। ਅਸੀਂ ਉਹਨੂੰ $54,000 ਤੇ ਵੇਚ ਰਹੇ ਹਾਂ। That's a best deal. ਫਿਰ ਸਾਡੇ ਕੋਲ ਹੈਗੀਆਂ ਮਸਟੈਂਗ। ਮਸਟੈਂਗ ਸਾਡੇ ਕੋਲ ਕਨਵਰਟੇਬਲ ਹੈਗੀਆਂ, ਮਸਟੈਂਗ GT ਹੈਗੀਆਂ ਨੇ, ਇੱਕ ਯੈਲੋ ਮਸਟੈਂਗ ਹੈਗੀ ਸਾਡੇ ਕੋਲ। It's a 2018 GT special edition Mustang ਹੈ। ਇਹਦੀ ਮਾਰਕੀਟ ਦੀ ਵੈਲਿਊ ਇਸ ਟਾਈਮ ਅਰਾਊਂਡ 40,000 ਹੈ। ਅਸੀਂ ਸਿਰਫ 32,000 ਚ ਵੇਚਣ ਡਏ ਹਾਂ ਕਿਉਂਕਿ ਵਿੰਟਰ ਆਉਣ ਡਿਆ, ਕਿਸੇ ਨੇ ਪੈਸੇ ਸੇਵ ਕਰਨੇ ਨੇ, they could drive it for a few months, ਅਗਲੇ ਸਾਲ ਵੇਚਣ, ਇਹ ਤੋਂ ਬਹੁਤੀ ਵਿਕ ਸਕਦੀਆਂ ਨੇ ਇਹ ਜਿਹੜੀਆਂ ਸਪੋਰਟਸ ਗੱਡੀਆਂ ਨੇ।
ਜੀ, ਔਰ ਤੁਸੀਂ ਮਸਟੈਂਗ ਗੱਡੀ ਜਿਹੜੀ ਹੈ, ਇਹਦੇ ਵਿੱਚ ਯੈਲੋ ਕਲਰ ਵੀ ਹੈ, ਕੁਝ ਹੋਰ ਰੰਗ ਵੀ ਨੇ, ਇਹ ਤੁਸੀਂ 40-42 ਹਜ਼ਾਰ ਤੋਂ 32,000 ਦੇ ਦੇ ਰਹੇ ਹੋ ਓਨਲੀ।
ਹਾਂਜੀ ਭਾਜੀ, ਇਸ ਟਾਈਮ ਅਸੀਂ ਸਮਰ ਕਲੀਅਰੈਂਸ ਲਾਇਆ ਆ ਕਿਉਂਕਿ ਵਿੰਟਰ ਆ ਰਿਹਾ ਅੱਗੇ, we need to get rid of the sports cars and SUV ਵਗੈਰਾ ਲਿਆਵਾਂਗੇ, ਇਸੇ ਪੈਸੇ ਨੂੰ ਦੁਬਾਰਾ ਰੋਲ ਕਰਾਂਗੇ।
ਇਹ ਕੀ ਡਾਊਨ ਪੇਮੈਂਟ ਦੇਣ ਦੀ ਲੋੜ ਹੈ ਜਾਂ ਫਿਰ ਤੁਸੀਂ ਸਾਰਾ ਲੋਨ ਜਿਹੜਾ ਹੈ ਉਹ ਅਰੇਂਜ ਕਰਾ ਸਕਦੇ ਹੋ?
ਤੇ ਭਾਜੀ, all depend. If somebody doesn't have a down payment, ਅਸੀਂ ਪੂਰਾ ਲੋਨ ਅਰੇਂਜ ਕਰਾ ਸਕਦੇ ਹਾਂ ਭਾਜੀ।
Oh very good, oh my God, wow. So ਇਹ ਜੇ ਡਾਊਨ ਪੇਮੈਂਟ ਨਹੀਂ ਹੈ, ਕਹਿੰਦੇ ਨੋ ਪ੍ਰੋਬਲਮ, ਮੋਸਟ welcome, ਤੁਸੀਂ ਆਓ ਇੱਕ ਵਾਰ ਵੇਖੋ ਸਹੀ। ਯੂਜ਼ਡ ਕਾਰਾਂ, ਐਸਯੂਵੀ ਲੈਣ ਤੋਂ ਪਹਿਲਾਂ ਤੁਹਾਡੀ ਪਹਿਲੀ ਚੁਆਇਸ ਅਤੇ ਆਖਰੀ ਚੁਆਇਸ ਉਹ ਮਿਸਟਰ ਦਾਊਦ ਜੀ ਦਾ ਸ਼ੋਰੂਮ ਹੈ, ਜਿਹਦਾ ਐਡਰੈਸ ਅਤੇ ਤੁਸੀਂ ਨੰਬਰ ਨੋਟ ਕਰ ਲਓ ਰਾਈਟ ਅਵੇ, ਔਰ ਨੰਬਰ ਜਿਹੜਾ ਹੈ ਜਕੂਬ ਜੀ ਦਿਓਗੇ ਪਲੀਜ਼ ਕਾਈਂਡਲੀ?
ਹਾਂਜੀ ਭਾਜੀ, ਡੀਲਰਸ਼ਿਪ ਦਾ ਨੰਬਰ ਹੈ ਜੀ 519-342-1693। ਸਾਡਾ ਐਡਰੈਸ ਹੈ ਕਿਚਨਰ ਲੋਕੇਸ਼ਨ ਦਾ 178 ਲਵੀਜ਼ਾ ਸਟਰੀਟ, ਕਿਚਨਰ।
ਜੀ ਹਾਂ, ਇਹ ਨੰਬਰ ਤੁਸੀਂ ਨੋਟ ਕਰ ਲਓ। ਇਹ ਹੈ ਐਕਸਟ੍ਰੀਮ ਮੋਟਰਸ ਕਿਚਨਰ ਦਾ ਐਡਰੈਸ 178 ਲੂਇਸ ਕ੍ਰੈਸੈਂਟ ਆਪਣੇ ਕਿਚਨਰ ਦੇ ਵਿੱਚ। ਇਹ ਇੰਟਰਸੈਕਸ਼ਨ ਕਿਹੜਾ ਹੈ ਜੀ?
ਭਾਜੀ, ਇੰਟਰਸੈਕਸ਼ਨ, ਕਲੋਜ਼ੈਸਟ ਇੰਟਰਸੈਕਸ਼ਨ ਹੈਗਾ ਵੀਬਰ ਤੇ ਵਾਲਿੰਗਟਨ ਸਟਰੀਟ, ਬੜਾ ਮਸ਼ਹੂਰ ਹੈਗਾ intersection. It's close to Kitchener downtown.
Kitchener downtown ਦੇ ਵਿੱਚ ਆਓ ਅਤੇ ਲੋਕਾਂ ਦੀ ਪਹਿਲੀ ਪਸੰਦ ਦੀਆਂ ਯੂਜ਼ਡ ਕਾਰਾਂ ਵੇਚਣ ਵਾਲਾ ਇਹ ਇੱਕ ਬਹੁਤ ਹੀ ਪਪੂਲਰ ਨਾਮ ਹੈ ਐਕਸਟ੍ਰੀਮ ਮੋਟਰਸ। ਕਿਚਨਰ ਦਾ ਨਾਮ ਐਕਸਟ੍ਰੀਮ ਮੋਟਰਸ। ਦਾਊਦ ਜੀ ਨੂੰ ਕਾਲ ਕਰ ਸਕਦੇ 519 342 1693, 519-342-1693। ਔਰ ਤੁਸੀਂ ਆਪਣੀਆਂ ਪੁਰਾਣੀਆਂ ਕਾਰਾਂ ਲੈ ਜਾਓ, ਟ੍ਰੇਡ ਕਰ ਸਕਦੇ ਹੋ। ਤੁਹਾਨੂੰ ਲੋਨ ਦੀ ਕੋਈ ਸਮੱਸਿਆ ਨਹੀਂ ਹੈ, ਡਾਊਨ ਪੇਮੈਂਟ ਦੀ ਲੋੜ ਨਹੀਂ ਹੈ ਔਰ ਆਪਣੇ ਆਪ ਹੀ ਸਾਰਾ ਕੁਝ ਅਰੇਂਜ ਕਰਨਗੇ ਤੇ ਤੁਹਾਨੂੰ ਚਾਬੀ ਹੈਂਡ ਓਵਰ ਕਰ ਦੇਣਗੇ। Have a nice weekend. ਸੋ ਆਓ ਇਸ ਵੀਕਐਂਡ ਤੇ। ਦੱਸੀਏ ਕਿ ਇਹਨਾਂ ਦੇ ਆਵਰਸ ਕੀ ਨੇ ਮੰਡੇ ਟੂ ਸੈਟਰਡੇ। ਜੀ ਦਾਊਦ ਸਾਹਿਬ, ਤੁਹਾਡੇ ਆਵਰਸ ਕੀ ਨੇ?
ਭਾਜੀ, ਐਕਸਟ੍ਰੀਮ ਮੋਟਰ ਦੇ ਆਵਰਸ ਨੇ ਮੰਡੇ ਟੂ ਫਰਾਈਡੇ 8 to 7 ਤੇ ਸੈਟਰਡੇ ਨੂੰ ਹੈਗੇ 8 to 5।
ਜੀ, ਵੈਰੀ ਗੁੱਡ, ਗੁੱਡ ਲੱਕ ਦਾਊਦ ਸਾਹਿਬ, ਤੇ ਤੁਹਾਡੇ ਫੰਕਸ਼ਨ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਭਾਜੀ, thank you for having me.
Thank you so much.
Extreme Motors Kitchener Waterloo area ਦੇ ਵਿੱਚ ਧਮਾਕਾ ਪਾ ਰਹੇ ਨੇ। ਐਕਸਟ੍ਰੀਮ ਮੋਟਰਸ ਵਾਲਿਆਂ ਦਾ ਕਹਿਣਾ ਕਿ ਅਸੀਂ ਸਪੈਸ਼ਲਾਈਜ਼ਡ ਕਰਦੇ ਹਾਂ ਯੂਰਪੀਅਨ ਕਾਰ ਸੇਲਸ ਦੇ ਵਿੱਚ ਤੇ ਤੁਹਾਨੂੰ ਹਰ ਇੱਕ ਮੇਕ ਮਾਡਲ ਦੀ ਯੂਜ਼ਡ ਕਾਰ ਇਹਨਾਂ ਤੋਂ ਮਿਲਦੀ ਹੈ। ਜੇਕਰ ਤੁਹਾਨੂੰ ਚਾਹੀਦੀਆਂ ਨੇ ਵਕੀਲ ਦੀਆਂ ਸੇਵਾਵਾਂ ਤਾਂ